ਤਰਕਸਤਵਾ ਤਰਭੰਗੰ।
ਤੱਤੇ ਅੱਖਰ ਦੁਆਰਾ ਕਹਿੰਦੇ ਆ ਤੂੰ ਹੀ ਡਰ ਦੇਣ ਵਾਲਾ ਤੇ ਭੰਗ ਭੰਨਣ ਵਾਲਾ ਤਿੰਨਾਂ ਦੇ ਤਾਈਂ, ਬਰਮਾ ਵਿਸ਼ਨੂੰ ਸ਼ਿਵ ਜੀ ਤ੍ਰੈ ਤਿੰਨ ਤੇ ਭੰਗ ਨਾਸ ਕਰਨਾ।
ਰੰਗਸਤਵਾ ਅਰੰਗੰ।
ਰੰਗਸ ਤੋਆ ਰੰਗਾਂ ਦੇ ਦੇਣ ਵਾਲਾ ਤੂੰ ਹੈ, ਆਪ ਰੰਗਾਂ ਤੋਂ ਰਹਿਤ ਹੈ ਮੋਹ ਆਦਿਕ ਤੋਂ।
ਲਵਸਤਵਾ ਅਲੰਗੰ।
ਅਲੰਗੰ ਲਵਸ ਤੋਆ ਸੋ ਲੈ ਲੈਣਾ ਵਸਤੂ ਆਪਣੇ ਪਿਆਰਿਆਂ ਦੀ ਦਿੱਤੀ ਹੋਇਆ ਤੋਆ ਤੂੰ, ਤੇ ਅਲੰਗ ਆਪ ਵੱਖਰਾ ਹੈ, ਲੰਗ ਨਾ ਸੋ ਮਿਲਣ ਦਾ ਤੇ ਆ ਨਾਮ ਰਹਿਤ ਦਾ ਲੱਗਾ ਹੋਇਆ ਨਹੀਂ ਕਿਸੇ ਨਾਲ, ਵੱਖਰਾ ਹੈ ਤੂੰ। ਤੇ ਲੰਗ ਨਾਮ ਹੁੰਦਾ ਪਿੱਛੇ ਆਇਆ ਸੀ ਜੋ ਲੰਗ ਪੈ ਜਾਂਦਾ ਹੈ ਪਲੰਗ ਚਿੱਤਰੇ ਨੂੰ, ਚਿੱਤਰੇ ਦਾ ਲੰਗ ਉਹ ਕਹਿੰਦੇ ਆ ਜਿਸ ਵੇਲੇ ਚਿਤਲਾ ਮਾਰ ਦੇ ਉੱਪਰ ਜਾਵੇ ਸ਼ਿਕਾਰ ਤੇ, ਤੇ ਉਹ ਤੋਂ ਸ਼ਿਕਾਰ ਨਾ ਮਾਰਿਆ ਜਾਵੇ ਤੇ ਉਹ ਪੁੱਠਾ ਹੋ ਕੇ ਡਿੱਗ ਪੈਂਦਾ, ਉਹਨੂੰ ਲੰਗ ਕਹਿੰਦੇ। ਸ਼ਿਕਾਰੀ ਕਹਿੰਦੇ ਚਿੱਤਰੇ ਨੂੰ ਲੰਗ ਪੈ ਗਿਆ। ਪਰ ਇੱਥੇ ਲੰਗੰ ਪਾਠ ਹੈ, ਸੋ ਉੱਥੇ ਕੱਲਾ ਲੰਗ ਪਾਠ ਸੀ। ਅਲਗੰ ਸੋ ਤੂੰ ਵੱਖਰਾ ਹੈ, ਲੱਗਾ ਹੋਇਆ ਨਹੀਂ ਕਿਸੇ ਨਾਲ, ਚੰਬੜਿਆ ਹੋਇਆ ਨਹੀਂ ਹੈ।
ਜਕਸਤਵਾ ਜਕਾਪੰ।
ਹਾਂਜੀ।
ਜਕਸਤਵਾ ਜਕਾਪੰ।
ਯਕਸ ਤੋਂ ਆ ਸੋ ਯਕ ਨਾਮ ਇੱਕ ਦਾ ਫਾਰਸੀ ਦੇ ਵਿੱਚ ਯਕ ਅਰਜ ਗੁਫਤੋਂ ਪੇਸ਼ ਤੋਂ ਦਰਗੋਸ ਕੁਨ ਕਰਤਾਰ ਜਿਸ ਤਰ੍ਹਾਂ ਬਚਨ ਕਹੇ ਹੈ। ਸੋ ਯਕ ਇੱਕ ਆਸ ਹੈ ਤੋਆ ਤੂੰ, ਤੇ ਯਕ ਨਾਮ ਸੋ ਯਕ ਨਾਮ ਇੱਕ ਦਾ ਤੇ ਆਪ ਨਾਮ ਹੈ ਆਪ ਦਾ, ਆਪੇ ਆਪ ਤੂੰ ਇੱਕੋ ਇੱਕ ਰੂਪ ਹੈ। ਤੇ ਜਕ ਨਾਮ ਹੈ ਫਾਰਸੀ ਦੇ ਵਿੱਚ ਹੱਠ ਦਾ, ਜੱਜੇ ਦੇ ਨਾਲ, ਯਈਏ ਨਾਲ ਹੋਵੇ ਯਕ ਤਾਂ ਇੱਕ ਦਾ, ਤੇ ਜੇ ਜੱਜਾ ਹੋਵੇ ਜਕ ਤਾਂ ਫਿਰ ਹੱਠ ਦਾ ਹੈ। ਹੱਠ ਕਰਨ ਵਾਲਾ ਵੀ ਤੂੰ ਆਪ ਹੀ ਹੈ, ਪਰ ਇੱਕੋ ਇੱਕ ਤੂੰ ਹੀ ਹੈ ਸਾਰਿਆਂ ਦੇ ਵਿੱਚ, ਇਸ ਦੋਵੇਂ ਯਈਏ ਹੋਣ ਕਰਕੇ
ਏਕਸਤਵਾ ਏਕਾਪੰ।
ਇੱਕੋ ਇੱਕ ਤੂੰ ਹੀ ਹੈ। ਇੱਕ ਆਪ ਆਪਣਾ ਆਪ ਰੂਪ ਨਿਰਗੁਣ ਆ ਸਰਗੁਣ ਪੀ ਉਹੀ ਕਲਾ ਧਾਰਜਨ ਸਗਲੀ ਮੋਹੀ ਰੂਪ ਹੈ।
ਵਦਿਸਤਵਾ ਵਰਦਾਨੰ।
ਹਾਂਜੀ। ਵਿਦੇਸ ਵਿਦਿਆ ਦੇ ਦੇਣ ਵਾਲਾ ਵੀ ਤੂੰ ਹੀ ਹੈ, ਵਰਾਂ ਦੇ ਦਾਨ ਵਾਲਾ ਵੀ ਤੂੰ ਹੀ ਹੈ, ਦਾਤਾ ਹੈ ਐਸਾ।
ਜਕਸਤਵਾ ਏਕਾਨੰ।
ਇੱਕੋ ਇੱਕ ਤੂੰ ਹੈ ਪਰਮੇਸ਼ਰ, ਯਕ ਆਸ ਤੋਆ ਇੱਕੋ ਇੱਕ ਹੈ ਤੂੰ, ਤੇ ਇੱਕ ਆਨ ਇੱਕੋ ਆਇਆ ਹੈ ਸਾਰਿਆਂ ਵਿੱਚ, ਆਨ ਤੇਰੀ ਸਰਨ ਮੰਨਦੇ ਇੱਕੋ ਪਰਮੇਸ਼ਰ ਦੀ।
ਲਵਸਤਵਾ ਅਲੇਖੰ।
ਲਵਸ ਤੋਆ ਤੂੰ ਸਾਰਿਆਂ ਦੇ ਵਿੱਚ ਲੱਗਾ ਹੋਇਆ ਹੈ, ਲਵਸ ਤੂੰ ਸਾਰਿਆਂ ਦੀ ਵਸਤੂ ਲੈ ਲੈਣਾ ਦਿੱਤੀ ਹੋਈ, ਅਲੇਖੰ ਲੇਖਾਂ ਤੋਂ ਰਹਿਤ ਹੈ।
ਰਰਿਸ ਤੁਆ ਅਰੇਖੰ।
ਹਾਂਜੀ।
ਰਰਿਸ ਤੁਆ ਅਰੇਖੰ।
ਹਾਂ ਠੀਕ। ਸੋ ਗੁੱਸੇ ਤੋਂ ਰਹਿਤ, ਰੇਖਾ ਆਲਕ ਤੋਂ ਰਹਿਤ, ਰਾਰੇ ਅੱਖਰ ਦੁਆਰਾ ਕਹਿੰਦੇ ਹਨ ਸਤਿਗੁਰੂ।
ਤਰਸਤਵਾ ਤਰਭੰਗੇ।
ਤਰ ਅਸ ਤੋਆ ਤਰਭੰਗੇ ਤੱਤੇ ਅੱਖਰ ਦੁਆਰਾ ਕਹਿੰਦੇ ਹਨ ਇਸਤਰੀ ਆਲਕ ਤੋਂ ਵੀ ਤੂੰ ਰਹਿਤ ਹੈ ਤੇ ਤਿੰਨਾਂ ਨੂੰ ਭੰਨਣ ਵਾਲਾ ਹੈ।
ਹਰਿਸਤਵਾ ਹਰੰਗੇ।
ਰਹਿ ਅਸ ਤੋਆ ਮਾਇਆ ਰੂਪੀ ਇਸਤਰੀ ਵਾਲਾ ਵੀ ਹੈ। ਚਲੋ।
ਹਰਿਸਤਵਾ ਹਰੰਗੇ।
ਹਾਂਜੀ। ਹਰਿਸ ਅੱਗੇ ਪੜੋ।
ਹਰਿਸਤਵਾ ਹਰੰਗੇ।
ਹਰਸ ਤੋਆ ਹਰੰਗੇ, ਐਸਾ ਹੈ ਤੂੰ ਹਰਸ ਹਰ ਲੈਣ ਵਾਲਾ, ਹਰ ਹਰਸ ਤੁਆ, ਹਰ ਹਰੀ ਰੂਪ ਹੈ, ਆਸ ਹੈ ਤੁਆ ਤੂੰ, ਤੇ ਹਰ ਅੰਗੇ, ਹਰ ਇੱਕ ਦੇ ਅੰਗ ਵਿੱਚ ਤੂੰ ਆਇਆ ਹੋਇਆ ਹੈ, ਤੇ ਹਰ ਇੱਕ ਨੂੰ ਅੰਗੇ ਪਿਆਰ ਦੇਣ ਵਾਲਾ ਵੀ ਤੂੰ ਆਪ ਹੈ।
ਮਹਸਤਵਾ ਮਹੇਸੰ।
ਮਹਿਸ ਮਸਤ ਹੈ ਤੂੰ, ਮਹੇਸ਼ ਸਿੰਘ ਸ਼ਿਵਜੀ ਆਦਿਕ ਨੂੰ ਵੀ ਮਸਤ ਕਰ ਦੇਣ ਵਾਲਾ ਹੈ। ਤੇ ਮੈਂ ਈਸੰ, ਮੈਂ ਧਰਤੀ ਦਾ ਵੀ ਈਸ਼ਰ ਰੂਪ ਹੈ, ਮੈਂ ਚੰਦਰਮਾ ਦਾ ਵੀ ਈਸ਼ਰ ਰੂਪ ਹੈ, ਪ੍ਰਕਾਸ਼ ਰੂਪ।
ਭਜਸਤਵਾ ਅਭੇਸੰ।
ਤੇਰੇ ਤਾਈਂ ਭਜਦਿਆਂ ਨੇ ਭੇਸਾਂ ਤੋਂ ਰਹਿਤ ਪਰਮੇਸ਼ਰ।
ਬਰਸਤਵਾ ਬਰਾਨੰ।
ਹਾਂਜੀ, ਬਰਸ
ਬਰਸਤਵਾ ਬਰਾਨੰ।
ਬਰਸ ਤੋਂ ਬਰਾਨੰ, ਸੋ ਬਰਸ ਨਾਮ ਉਦਮ ਦਾ ਵੀ ਹੁੰਦਾ ਹੈ, ਤੂੰ ਹੀ ਉਦਮ ਦੇ ਦੇਣ ਵਾਲਾ ਹੈ, ਤੇ ਬਰਾਨੰ ਬਰਮਾ ਰੂਪ ਵੀ ਤੂੰ ਆਪ ਹੀ ਹੈ। ਐਸਾ ਬਰ ਆਨੰ, ਬਰਾਂ ਦੇ ਦੇਣ ਵਾਲਾ ਹੈ ਪਰਮੇਸ਼ਰ। ਫੇਰ ਪਾੜੇ ਅੱਖਰ।
ਬਰਸਤਵਾ ਬਰਾਨੰ।
ਬਰਾਨ ਨਾਮ ਵਰਨ ਦਾ ਹੁੰਦਾ, ਕਥਨ ਕਰਨ ਦਾ, ਤੇ ਬਰਸ ਉਦਮ ਕਰਨ ਵਾਲਾ ਤੂੰ ਹੈ, ਤੇ ਬਰਾਨ ਕਥਨ ਕਰਨ ਵਾਲਾ ਵੀ ਤੂੰ ਹੀ ਹੈ ਸਾਰਿਆਂ ਦੇ ਤਾਈਂ। ਵਰਾਨ ਕਰਨ ਵਾਲਾ, ਖਰਾਬ ਕਰਨ ਵਾਲਾ ਵੀ ਤੂੰ ਹੀ ਹੈ, ਦੁਖੀਆਂ ਜਿਹੜੇ ਮਹਾਤਮਾ ਨੂੰ ਦੁੱਖ ਦਿੰਦੇ ਉਹਨਾਂ ਨੂੰ।
ਪਲਸਤਵਾ ਫਲਾਨੰ।
ਪਲਸ ਪਾਲਣਾ ਕਰਨ ਵਾਲਾ ਹੈ ਤੂੰ, ਪਲਾਨਿੰਗ ਨਹੀਂ ਪਾਠ ਹੋ ਰੋਣਾ, ਫਲਾਨੰ।
ਫਲਾਨੰ।
ਸੋ ਪਲਸ ਹੈ ਜੀ, ਪਲਸ ਤਵਾ ਫਲਾਨੰ, ਸੋ ਤੂੰ ਹੀ ਪਲਕ ਦੇ ਵਿੱਚ ਦੀ ਸਾਰਿਆਂ ਦੇ ਤਾਈਂ ਫਲ ਲਾ ਦੇਣ ਵਾਲਾ ਹੈ, ਪਾਲਣਾ ਕਰਨ ਵਾਲਾ ਹੈ। ਪਲਸ ਤੋਂ ਪਾਲਣਾ ਦਾ ਲਾਉਣਾ ਹੈ, ਜਾਂ ਪਲਕ ਦੇ ਵਿੱਚ ਦੀ ਤੂੰ ਪਾਲਣਾ ਕਰਨ ਵਾਲਾ, ਫਲ ਦੇਣ ਵਾਲਾ ਹੈ। ਚਲੋ
ਨਰਸਤਵਾ ਨਰੇਸੰ।
ਜਿਵੇਂ ਭਾਈ ਗੁਰਦਾਸ ਜੀ ਨੇ ਬਚਨ ਕਹਿਣ, ਭਾਗ ਨਹੀਂ ਭਾਵ ਨਹੀਂ ਭਗਤ ਭਾਏ ਕੌਡੀ ਅਗਰ ਭਾਗ ਰੱਖੈ, ਤਾਂ ਹੀ ਗੁਰੂ ਸਰਵ ਨਿਧਾਨ ਦਾਨ ਦੇਤਾ ਹੈ। ਐਸਾ ਪਲ ਦੇ ਵਿੱਚ ਲਾ ਦੇਣ ਵਾਲਾ ਫਲਾਂ ਦੇ ਤਾਈਂ।
ਨਰਸਤਵਾ ਨਰੇਸੰ।
ਨਰਸ,
ਨਰਸਤਵਾ ਨਰੇਸੰ।
ਠੀਕ ਹੈ, ਨਰਸ ਤਵਾ ਨਰ ਪੁਰਖ ਰੂਪ ਵੀ ਤੂੰ ਆਪ ਹੈ, ਤੇ ਨਰੇਸ਼ ਨਰ ਏਸ ਨਰਾਂ ਦਾ ਈਸ਼ਰ ਰੂਪ ਵੀ ਤੂੰ ਆਪ ਹੈ। ਨਰੇਸ਼ ਨਰ ਏਸ।
ਦਲਸਤਵਾ ਦਲੇਸੰ।
ਦਲਾਸ ਦਲ ਦੇਣ ਵਾਲਾ ਹੈ ਤੂੰ, ਦਲੇਰ ਸਿੰਘ ਦਲ ਦਿੱਲੀ ਦੇ ਜਿਹੜੇ ਏਸ ਸਿੰਘ ਈਸ਼ਰ ਹੈ, ਦਿੱਲੀ ਦੇ ਈਸ਼ਰਾਂ ਨੂੰ ਵੀ ਤੂੰ ਦਲ ਦੇਣ ਵਾਲਾ ਹੈ। ਇਸ ਵਾਸਤੇ ਨਿਸ਼ਚੈ ਰੱਖੋ, ਚਿੰਤਾ ਨਾ ਕਰੋ, ਕਰੋ ਪਣਤਾਣੀ ਦੇ।
ਪਾਦੜੀ ਛੰਦ ਸਵੈ ਪ੍ਰਸਾਦ। ਦਿਨ ਅਜਬ ਏਕ ਆਤਮਾ ਰਾਮ।
ਇੱਕ ਦਿਨ ਦੀ ਕਹਿੰਦੇ ਅਚਰਜ ਦੀ ਗੱਲ ਹੈ ਕਿ ਆਤਮਾ ਜੀਵ ਆਤਮਾ ਨੇ ਰਾਮ ਪਰਮੇਸ਼ਰ ਦੇ ਪਾਸ
ਅਨਭਉ ਸਰੂਪ ਅਨਹਦ ਅਕਾਮ।
ਇਹ ਬੇਨਤੀ ਕੀਤੀ, ਜਿਹੜਾ ਅਨੁਭਵ ਸਰੂਪ ਹੈ, ਹੱਦ ਤੋਂ ਰਹਿਤ ਤੇ ਕਾਮਨਾ ਤੋਂ ਰਹਿਤ ਹੈ,
ਅਨਛਿਜ ਤੇਜ ਆਜਾਨ ਬਾਹੋ।
ਕੱਟਣ ਤੋਂ ਰਹਿਤ, ਜਿਸਦਾ ਤੇਜ ਪ੍ਰਕਾਸ਼ ਹੈ, ਲੰਮੀਆਂ ਭੁਜਾ ਵਾਲਾ ਹੈ ਜੋ
ਰਾਜਾਨ ਰਾਜ ਸਾਹਾਨ ਸਾਹੋ।
ਉਹ ਰਾਜਾ ਰੂਪ ਹੈ, ਰਾਜਾ ਦਾ ਰਾਜਾ, ਸਾਹੂਕਾਰ ਦਾ ਸਾਹੂਕਾਰ ਰੂਪ ਹੈ, ਤੇ ਸਵਾਸਾਂ ਦਾ ਸਵਾਸ ਰੂਪ ਹੈ।
ਉਚਰਿਓ ਆਤਮਾ ਪਰਮਾਤਮਾ ਸੰਗ।
ਉਹਦੇ ਬਾਰੇ ਪੁੱਛ ਰਿਹਾ, ਉਚਰਿਓ। ਸੋ ਉਚਾਰਿਆ ਹੈ, ਪੁੱਛਿਆ ਹੈ ਆਤਮਾ ਜੀਵ ਆਤਮਾ ਨੇ ਪਰ ਆਤਮਾ ਪਰਮਾਤਮਾ ਜੋ ਪਰਮੇਸ਼ਰ ਹੈ ਉਸ ਦੇ ਨਾਲ ਉਹਦੇ ਕੋਲੋਂ ਪੁੱਛਿਆ ਹੈ ਜੀਵ ਆਤਮਾ ਨੇ ਪਰਮਾਤਮਾ ਨੂੰ ਤੇ ਸਿੱਖ ਨੇ ਸਤਿਗੁਰੂ ਨੂੰ ਕਿ ਜਿਹੜਾ ਪਰਮੇਸ਼ਰ ਜਿਹੜੇ ਪਿੱਛੇ ਗੁਣ ਦੱਸਿਆ ਹੈ, ਅਨਭਉ ਸਰੂਪ, ਅਨਹਦ, ਅਕਾਮ, ਅਨਛੇਜ ਤੇਜ, ਆਜਾਨ ਬਾਹੋ, ਅਰਾਜਾਨ ਰਾਜ ਤੇ ਸਹਾਨ ਸਾਹੋ, ਐਸੇ ਸਰੂਪ ਵਾਲਾ ਜਿਹੜਾ ਹੈ ਉਹਦੇ ਬਾਰੇ ਖੋਲ ਕੇ ਦੱਸੋ। ਤਾਂ ਗੁਰੂ ਸਾਹਿਬ ਸਿੱਖ ਨੂੰ ਉਪਦੇਸ਼ ਦਿੰਦੇ ਹਨ ਅੱਗੇ।
ਉਤਭੁਜ ਸਰੂਪ।
ਉਹ ਉਤਭੁਜ ਸਰੂਪ ਹੈ ਜੋ ਪੈਦਾ ਕਰਨ ਵਾਲਾ ਚਾਰ ਖਾਣੀਆਂ ਦੇ, ਪ੍ਰਾਪਤ ਰੂਪ ਹੈ ਤੇ ਵਿਅਕਤੀਗਤ ਸਰੀਰ ਤੋਂ ਰਹਿਤ ਹੈ, ਭੰਗ ਨਾਸ ਤੋਂ ਰਹਿਤ ਹੈ।
ਅਬਗਤ ਅਭੰਗ। ਇਹ ਕੌਣ ਕੌਣ ਆਹੇ ਆਤਮਾ ਸਰੂਪ।
ਇਹ ਕੌਣ ਹੈ ਆਤਮਾ ਦਾ ਸਰੂਪ, ਇਹਦੇ ਵਿੱਚ ਦੱਸੋ।
ਜੇ ਅਮਿਤ ਤੇਜ ਅਤਭੁਤ ਵਿਭੂਤ।
ਜਿਹਦਾ ਅਮਿਤ ਮਿਣਤੀ ਤੋਂ ਰਹਿਤ ਤੇਜ ਅੱਗੇ ਅਤਿਅੰਤ ਹੀ, ਚਲੋ ਪੜ੍ਹ।
ਅਤਭੁਤ ਵਿਭੂਤ।
ਅਤਭੁਤ ਅਤਿਅੰਤ ਹੀ ਵਿਭੂਤ ਅਰਜ ਸਰੂਪ ਹੈ ਤੇ ਵਿਭੂਤੀ ਦੈਵੀ ਸੰਪਦਾ ਰੂਪ। ਵਿਭੂਤੀ ਨਾਲ ਮਾਇਆ ਦਾ ਹੁੰਦਾ ਹੈ, ਇੱਕ ਆਸਰੀ ਸੰਪਦਾ ਤੇ ਇੱਕ ਦੈਵੀ ਸੰਪਦਾ ਹੈ, ਚੰਗੇ ਗੁਣ ਤੇ ਮਾੜੇ ਗੁਣ। ਇਸ ਵਿਭੂਤੀ ਵਾਲਾ ਹੈ ਆਸ਼ਚਰਜ ਅਤਿਅੰਤ।
ਪਰਾਤਮਾ ਬਾਚ।
ਇਹ ਪਰਮਾਤਮਾ ਵੱਲੋਂ ਕਹਿੰਦੇ ਆ, ਉਹ ਇਹੋ ਜਿਹਾ ਸੁਣੋ ਅੱਗੇ ਪ੍ਰਸ਼ਨ ਸਮਝਣੇ ਪਹਿਲੇ।
ਯਹ ਬ੍ਰਹਮ ਆਹੇ ਆਤਮਾ ਰਾਮ।
ਹੇ ਜੀਵ ਆਤਮਾ, ਸੋ ਯਹ ਬ੍ਰਹਮ ਆਹੇ, ਬ੍ਰਹਮ ਵਿਆਪਕ ਹੈ, ਸਾਰਿਆਂ ਵਿੱਚ ਉਹੀ ਰਾਮ ਦਾ ਰੂਪ ਹੈ।
ਜਿਹ ਅਮਿਤ ਤੇਜ।
ਜਿਹਦਾ ਅਮਿਤ ਮਿਣਤੀ ਤੋਂ ਰਹਿਤ ਤੇਜ ਹੈ, ਜਿਵੇਂ ਚੰਦਰਮਾ ਦਾ ਤੇਜ ਵੀ ਪੂਰਨਮਾਸੀ ਦੀ ਰਾਤ ਤੱਕ ਹੈ ਤੇ ਫਿਰ ਅਲੋਪ ਹੋ ਜਾਂਦਾ ਹੈ, ਵਾਧਾ ਘਟਦਾ, ਇਹੋ ਜਿਹਾ ਨਹੀਂ, ਮਿਣਤੀ ਗਿਣਤੀ ਵਾਲਾ ਨਹੀਂ। ਸੂਰਜ ਵੀ ਜਿਵੇਂ ਅੰਮ੍ਰਿਤ ਵੇਲੇ ਚੜ੍ਹੇ ਸ਼ਾਮ ਨੂੰ ਛਿਪ ਜਾਂਦਾ ਹੈ, ਰਾਤ ਨੂੰ ਦਿਸਦਾ ਨਹੀਂ, ਇਹੋ ਜਿਹਾ ਹੈ, ਉਹਦਾ ਤੇਜ ਨਹੀਂ, ਮਿਣਤੀ ਤੋਂ ਰਹਿਤ ਹੈ। ਜਿਵੇਂ ਬਿਜਲੀ ਚਮਕਦੀ ਚਮਕਾਰਾ ਦੇਣ ਵੇਲੇ ਦਿਸਦੀ ਹੈ, ਪਿੱਛੋਂ ਫਿਰ ਬੱਦਲਾਂ ਚ ਅਲੋਪ ਹੋ ਜਾਂਦੀ ਹੈ। ਇਸੇ ਤਰ੍ਹਾਂ ਦੀਵੇ ਵਿੱਚ ਤੇਲ ਪਾਈਏ ਤੇ ਸੀਖ ਲਾ ਦਈਏ, ਬੱਤੀ ਜਗਦੀ, ਤੇਲ ਮੁੱਕ ਜਾਵੇ, ਬੱਤੀ ਵੀ ਸੜ ਜਾਂਦੀ ਹੈ ਠੂਠੀ ਖਾਲੀ ਹੋਣ ਤੋਂ। ਇਹੋ ਜਿਹਾ ਨਹੀਂ ਹੈ। ਟਟਿਆਣਾ ਵੀ ਜਦੋਂ ਚਮਕਾਰਾ ਜਿਹਾ ਮਾਰਦਾ ਜਰਾ ਦਿਸਦਾ ਹੈ, ਜਦੋਂ ਖੰਭ ਆਪਣੇ ਘੁੱਟ ਲਵੇ ਫਿਰ ਦਿਸਣੋਂ ਹਟ ਜਾਂਦਾ ਹੈ। ਬੁੱਧੀ ਵੀ ਜਦੋਂ ਤੱਕ ਪਰਮੇਸ਼ਰ ਦੀ ਕਿਰਪਾ ਹੋਵੇ ਸੋ ਚੀਜ਼ਾਂ ਦੇ ਤਾਈਂ ਅਨੁਭਵ ਕਰਦੀ ਹੈ ਪ੍ਰਕਾਸ਼ ਦੇ ਸਹਿਤ, ਜਦੋਂ ਆਪਣੀ ਜੋਤ ਨੂੰ ਖਿੱਚ ਲਵੇ ਉਹ ਵੀ ਅਭਾਵ ਹੋ ਜਾਂਦੀ ਹੈ, ਨਾਸ ਹੋ ਜਾਂਦੀ ਹੈ। ਇਹੋ ਜਿਹਾ ਉਹਦਾ ਤੇਜ ਨਹੀਂ ਜੇ ਅਮਿਤ ਤੇਜ, ਮਿਹਨਤੀ ਤੋਂ ਰਹਿਤ ਤੇਜ ਹੈ ਪਰਮੇਸ਼ਰ ਦਾ। ਥਾ ਛੇ ਜੋਤੀਆਂ ਤੋਂ ਵੀ ਉਹ ਸਮਰੱਥ ਹੈ, ਪ੍ਰਕਾਸ਼ ਦੇਣ ਵਾਲਾ ਛੇਆਂ ਨੂੰ, ਚੰਦਰਮਾ, ਸੂਰਜ, ਤਾਰੇ, ਬਿਜਲੀ, ਬੁੱਧੀ, ਅੱਗ ਆਦਿਕ।
ਅਵਗਤ ਆਕਾਮ।
ਆਵਗਤ ਨਿਗਾ
ਅਵਿਗਤ ਆਕਾਮ।
ਅਵਿਅਕਤ ਵਿਅਕਤੀਗਤ ਤੋਂ ਰਹਿਤ ਹੈ, ਸੋ ਪ੍ਰਾਪਤ ਰੂਪ ਹੈ। ਤੇ ਅਕਾਮ ਕਾਮਨਾ ਤੋਂ ਰਹਿਤ ਹੈ, ਕਾਮ ਤੋਂ ਰਹਿਤ ਹੈ ਪਰਮੇਸ਼ਰ। ਅਕਰੇ ਅਬਿਨਾਸੀ ਹੈ, ਆਮ ਮੈਲ ਤੋਂ ਰਹਿਤ ਹੈ। ਆਮ ਨਾਮ ਹੈ ਪਰਪੰਚ ਦਾ, ਪਰਪੰਚ ਨਾਮ ਹੈ ਸੰਸਾਰ ਦਾ, ਆਮ ਨਾਮ ਹੈ ਮੈਲ ਦਾ, ਸੰਸਾਰ ਤੋਂ ਵੀ ਰਹਿਤ ਹੈ, ਮੈਲ ਤੋਂ ਵੀ ਰਹਿਤ ਹੈ, ਐਸਾ ਕਾਮਨਾ ਤੋਂ ਰਹਿਤ ਹੈ। ਸਾਰਿਆਂ ਦੇ ਕੰਮ ਪੂਰੇ ਕਰਨ ਵਾਲਾ ਆਪ ਵਿਆਪਕ ਰੂਪ ਹੋਣ ਤੇ,
ਜਿਹ ਭੇਦ ਭਰਮ ਨਹੀਂ ਕਰਮ ਕਾਲ।
ਜਿਸ ਵਿੱਚ ਭੇਦ ਭਰਮ ਨਹੀਂ ਕਿਸੇ ਪ੍ਰਕਾਰ ਦਾ ਵੀ, ਤੇ ਨਾ ਕੋਈ ਕਰਮ ਕਾਲ, ਨਾ ਸਰੀਰ ਹੈ ਤੇ ਨਾ ਕਾਲ ਸਮਾਂ ਉਸਦਾ ਕੋਈ।
ਜਿਹ ਸੱਤਰ ਮਿੱਤਰ ਸਰਬਾ ਦਿਆਲ।
ਜਿਹਦਾ ਨਾ ਕੋਈ ਸੱਤਰ ਦੁਸ਼ਮਣ ਹੈ, ਨਾ ਮਿੱਤਰ ਹੈ ਕੋਈ ਕਿ ਕਿਸੇ ਦੇ ਮੋਹ ਵਿੱਚ ਹੀ ਆ ਜਾਵੇ, ਉਹ ਸਰਬਾ ਦਿਆਲ, ਸਮੂਹ ਦੇ ਉੱਪਰ ਦਿਆਲਤਾ ਕਰਨ ਵਾਲਾ ਹੈ। ਅਕਿਰਤ ਘਾਣਾ ਨੂੰ ਪਾਲਦਾ, ਪਰ ਨਾਨਕ ਸਲ ਬਖਸ਼ਿੰਦ ਰੂਪ ਹੈ।
ਡੋਬਿਓ ਨਾ ਡੁੱਬੈ,
ਉਹ ਕੈਸਾ ਹੈ? ਕਹਿੰਦੇ ਨਾ ਤਾਂ ਡੋਬਿਆ ਹੋਇਆ ਡੁੱਬਦਾ ਹੈ, ਜਲ ਨਹੀਂ ਡੋਬੈ, ਤੇ ਨਾ ਉਹ ਸੁਕਾਇਆ ਸੁੱਕਦਾ ਵੀ ਨਹੀਂ, ਜਾਂ ਕੱਪੜੇ ਸੁੱਕ ਜਾਂਦੇ ਆ, ਖਿੱਚਿਆ ਵੀ ਨਹੀਂ ਜਾਂਦਾ,
ਸੋਖਿਓ ਨਾ ਜਾਏ। ਕਟਿਓ ਨਾ ਕਟੈ,
ਤੇ ਨਾ ਕੱਟਿਆ ਹੋਇਆ ਕਿਸੇ ਸ਼ਾਸਤਰ ਦੇ ਨਾਲ ਕੱਟੀਦਾ ਹੈ।
ਨਾ ਬਾਰਿਓ ਬਰਾਏ।
ਠੀਕ ਹੈ। ਨਾ ਬਾਰਿਓ ਬਰਾਏ, ਬਾਰਿਓ ਸਾੜਿਆ ਹੋਇਆ, ਬਰਾਏ ਸੜਦਾ ਨਹੀਂ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵਾ, ਭਾਏ ਨਾ ਸਾਕਾ ਜਾਲੇ। ਬਾਰਿਓ ਨਾ ਬਰਾਏ,
ਬਾਰਿਓ ਨਾ ਬਰਾਏ,
ਬਾਰਿਓ ਨਾ ਬਰਾਏ, ਬਾਰਿਓ ਸਾੜਿਆ ਹੋਇਆ, ਬਰਾਏ ਸੜਦਾ ਨਹੀਂ, ਬਾਰਿਓ ਸਾੜਨਾ ਤੇ ਬਰਾਏ ਸੜਨਾ।
ਛਿਜੈ ਨਾ ਨੈਕ।
ਛਿੱਜੈ ਨਾ ਨੈਕ, ਛਿੱਜੈ ਨਾਸ ਨਹੀਂ ਹੁੰਦਾ ਜਾਂ ਕੱਟੀ ਦਾ ਨਹੀਂ ਨੈਕ ਥੋੜੇ ਮਾਤਰ ਵੀ।
ਸਤ ਸ਼ਸਤਰ ਪਾਤ,
ਸਤਨਾਮ ਇੱਥੇ ਤੱਤਾ ਮੁਕਤਾ ਸਤਨਾਮ 100 ਦਾ ਹੈ, ਤੇ ਸ਼ਾਸਤਰ ਪਾਤ 100 ਸ਼ਾਸਤਰ ਵੀ ਵਾਹੀਏ ਚਲਾਈਏ ਤਾਂ ਪਾਤ ਨਾਸ ਨਹੀਂ ਹੁੰਦਾ।
ਜੇ ਸੱਤਰ ਮਿੱਤਰ ਨਹੀਂ ਜਾਤ ਪਾਤ।
ਜਿਹਦਾ ਨਾ ਕੋਈ ਦੁਸ਼ਮਣ ਹੈ, ਨਾ ਮਿੱਤਰ ਹੈ, ਨਾ ਜਾਤ ਜਾਤੀ ਹੈ, ਨਾ ਪਾਤ ਪੰਕਤੀ ਹੈ ਕੋਈ।
ਸਤਰੂ ਸਹੰਸ ਸਤ ਸਤ ਪ੍ਰਘਾਏ,
ਹਾਂਜੀ, ਪਰ ਘਾਏ ਸਤਰੂ ਦੁਸ਼ਮਣ ਸਹੰਸ ਹਜ਼ਾਰਾਂ ਹੀ, ਸੱਤ ਸੱਤ ਸੈਂਕੜੇ ਸੈਂਕੜੇ ਵੇਰਾਂ, ਪਰ ਵਿਸ਼ੇਸ਼ ਕਰਕੇ ਘਾਏ ਜ਼ਖਮੀ ਭਾਵੇਂ ਲਾਵੇ ਕੋਈ, ਥੋੜੇ ਮਾਤਰ ਵੀ ਨਹੀਂ ਕੱਟਿਆ ਜਾਂਦਾ, ਉਹ ਟੁਕੜਾ ਨਹੀਂ ਉਹਦਾ ਕੋਈ ਹੋ ਸਕਦਾ ਭਾਈ।
ਛਿਜੈ ਨਾ ਨੈਕ ਖੰਡਿਓ ਨਾ ਜਾਏ। ਨਹੀਂ ਜਰੈ ਨੈਕ
ਨਹੀਂ ਜਰਾ ਸੜਦਾ ਨਾ ਇੱਕ ਰੋਮ ਮਾਤਰ ਵੀ।
ਪਾਵਕ ਮਝਾਰ,
ਅੱਗ ਦੇ ਮਝਾਰ ਵਿੱਚ
ਬੋਰੋ ਨਾ ਸਿੰਧ ਬੋਰੈ ਨਾ ਸਿੰਧ,
ਬੋਰੋ ਸਿੰਧ ਸਮੁੰਦਰ ਵਿੱਚ ਵੀ ਬੋਰਾ ਡੁੱਬਦਾ ਨਹੀਂ,
ਸੋਖੈ ਨਾ ਬਿਆਰ।
ਬਿਆਰ ਹਵਾ ਵੀ ਨਹੀਂ ਸੁਕਾ ਸਕਦੀ।
ਇਕ ਕਰਿਓ ਪ੍ਰਸ਼ਨ ਆਤਮਾ ਦੇਵ,
ਇਸ ਤਰ੍ਹਾਂ ਇੱਕ ਕਰਿਓ ਪ੍ਰਸ਼ਨ
ਇਕ ਕਰਿਓ ਪ੍ਰਸ਼ਨ ਆਤਮਾ ਦੇਵ।
ਆਤਮਾ ਜੀਵ ਆਤਮਾ ਨੇ ਸੋ ਪਰਮੇਸ਼ਰ ਦੇ ਅੱਗੇ ਤੇ ਸਿੱਖ ਨੇ ਗੁਰੂ ਦੇ ਅੱਗੇ, ਦੇਵ ਨਾਮ ਗੁਰੂ ਦਾ ਹੈ, ਗੁਰਦੇਵ ਪੂਜਨੀਕ ਪਰਮੇਸ਼ਰ ਦੇ ਅੱਗੇ ਬਚਨ ਕੀਤਾ।
ਅਨਭੰਗ ਰੂਪ
ਅਨਭੰਗ ਭੰਗ ਨਾਸ ਤੋਂ ਰਹਿਤ ਸਰੂਪ,
ਅਨਭਉ ਅਭੇਵ,
ਅਨਭਉ ਡਰ ਤੋਂ ਰਹਿਤ, ਭੇਦ ਭੇਦ ਪਾਉਣ ਤੋਂ ਰਹਿਤ।
ਯਹ ਚਤਰ ਵਰਗ ਸੰਸਾਰ ਦਾਨ।
ਇਹ ਚਤਰ ਵਰਗ ਚਾਰ ਤਰੀਕਿਆਂ ਦੇ ਨਾਲ ਸੰਸਾਰ ਦੇ ਜਿਹੜੇ ਦਾਨ ਦਿੰਦੇ ਚਾਰ ਵਰਗਾਂ ਦੇ ਤਰ੍ਹਾਂ ਦੇ,
ਕਿਹੋ ਚਤਰ ਵਰਗ ਕੀਜੈ ਵਖਿਆਨ।
ਇਹ ਜਿਹੜੇ ਚਤਰ ਚਾਰ ਤਰ੍ਹਾਂ ਦਾ ਦਾਨ ਇਹਨਾਂ ਦਾ ਵਿਖਿਆਨ ਕਰਕੇ ਦੱਸੋ, ਦੱਸਣਗੇ ਅੱਗੇ ਲਿਖਿਆ ਹੋਇਆ।
ਇਕ ਰਾਜ ਧਰਮ,
ਇੱਕ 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 ਪੜ੍ਹੀ ਚੱਲਣਾ।
ਇੱਕ ਰਾਜ ਧਰਮ,
ਇੱਕ ਤਾਂ ਰਾਜੇ ਹਨ ਭਾਈ, ਉਹ ਪੁੰਨ ਦਾਨ ਕਰਦੇ ਆ, ਇਹ ਦਾਨ ਦਿੰਦੇ ਆ ਰਾਜੇ ਹੋ ਕਰਕੇ ਦਾਨ ਕਰਨਾ ਕਿ ਧਰਮ ਪੁੰਨ ਦਾ ਕੰਮ ਹੈ, ਰਾਜੇ ਹੋ ਕੇ ਜੱਗ ਆਦਿਕ ਲਾਉਣੇ, ਇਹਨੂੰ ਰਾਜ ਧਰਮ ਇੱਕ ਇਹ ਦਾਨ ਮੰਨਿਆ ਗ੍ਰੰਥਾਂ ਨੇ।
ਇੱਕ ਦਾਨ ਧਰਮ,
ਤੇ ਇੱਕ ਜਾ ਕਰਕੇ ਤੀਰਥਾਂ ਦੇ ਕਿਨਾਰਿਆਂ ਤੇ ਇੱਛਾ ਤੋਂ ਰਹਿਤ ਹੋ ਕੇ ਦਾਨ ਕਰਨਾ, ਇਹਨੂੰ ਧਰਮ ਮੰਨਿਆ। ਦੋ ਹੋ ਗਏ।
ਇੱਕ
ਇੱਕ ਤਾਂ ਜੱਗ ਲਾਉਣੇ ਤੇ ਇੱਕ ਦਾਨ ਕਰਨਾ, ਦੋ ਹੋ ਗਏ।
ਇੱਕ ਭੋਗ ਧਰਮ,
ਤੇ ਇੱਕ ਭੋਗਾਂ ਨੂੰ ਭੋਗਣਾ, ਇਹਨੂੰ ਧਰਮ ਮੰਨਿਆ ਕਈਆਂ ਨੇ।
ਇੱਕ ਮੋਸ਼ ਕਰਮ।
ਤੇ ਇੱਕ ਮੋਕਸ਼ ਮੁਕਤੀ ਦੇ ਕਰਮ ਕਰਦੇ ਹਨ। ਇਹ ਚਾਰ ਪ੍ਰਕਾਰ ਦਾ ਦਾਨ ਹੈ।
ਇਹ ਚਤਰ ਵਰਗ ਸਭ ਜਗ ਭਨੰਤ।
ਇਹ ਤੇ ਚਤਰ ਚਾਰ ਵਰਗ ਪ੍ਰਕਾਰ ਦੇ ਸਾਰੇ ਜਗ ਸੰਸਾਰ ਦੇ ਵਿੱਚ ਭਣੰਤ ਕਹੀਦੇ ਹਨ, ਭਣਦੇ ਉਚਾਰਦੇ ਹਨ।
ਸੇ ਆਤਮਾਹ ਪ੍ਰਾਤਮਾ ਪੁਛੰਤ।
ਇਹ ਆਤਮਾ ਸੇ ਉਹ ਆਤਮਾ ਜੀਵ ਆਤਮਾ ਪਰਮਾਤਮਾ ਦੇ ਪਾਸੋਂ ਪੁਛੰਤ ਪੁੱਛਦਾ ਹੈ। ਜਿਹੜੇ ਚਾਰ ਪ੍ਰਕਾਰ ਦੇ ਧਰਮ ਇਹਦੇ ਬਾਰੇ ਖੋਲ ਕੇ ਦੱਸੋ ਵੀ ਕੀ ਚੀਜ਼ ਹੈ।
ਇੱਕ ਰਾਜ ਧਰਮ,
ਇਹ ਠੀਕ ਹੈ, ਇੱਕ ਰਾਜ ਧਰਮ ਜੱਗ ਕਰਨਾ, ਤੇ ਇੱਕ ਧਰਮ ਪੁੰਨ ਸਮਝ ਕੇ ਪੁੰਨ ਦਾ ਸਮਾਂ ਜਾਣ ਕੇ ਦਾਨ ਕਰਨਾ, ਇੱਕ ਭੋਗਾਂ ਨੂੰ ਭੋਗਣ ਦਾ ਧਰਮ ਸਮਝਦੇ ਆ, ਇੱਕ ਮੁਕਤੀ ਵਾਲੇ ਹਨ।
ਇੱਕ ਧਰਮ ਦਾਨ, ਇੱਕ ਭੋਗ ਧਰਮ, ਇੱਕ ਮੋਸ਼ਵਾਨ। ਤੁਮ ਕਹੋ ਚਤਰ ਚਤਰੇ ਵਿਚਾਰ।
ਤੁਸੀਂ ਕਹੋ ਚਤਰ ਚਾਰੇ ਹੀ ਚਤਰੇ ਸ੍ਰੇਸ਼ਟਤਾਈ ਦੇ ਸਹਿਤ ਵਿਚਾਰ ਕਰਕੇ ਚੌਹਾਂ ਦੀ,
ਜੇ ਤ੍ਰਿਕਾਲ ਭਏ ਜੁਗ ਅਪਾਰ, ਜੇ ਤ੍ਰਿਕਾਲ ਭਏ ਜੁਗ ਅਪਾਰ।
ਜਿਹੜੇ ਤਿੰਨਾਂ ਕਾਲਾਂ ਸਮੇਂ ਦੇ ਵਿੱਚ ਹੋਏ ਹਨ ਯੁੱਗ ਪਾਰਾਵਾਰ ਤੋਂ ਰਹਿਤ।
ਵਰਣਨ ਕਰੋ ਤੁਮ ਪ੍ਰਥਮ ਦਾਨ।
ਪਹਿਲਾਂ ਕਹਿੰਦੇ ਵਰਣਨ ਕਰਦੇ ਹਨ ਪਹਿਲੇ ਦਾਨ ਦਾ, ਉਹਦਾ ਵਰਣਨ ਕਰਕੇ ਦੱਸੋ।
ਜਿਮ ਦਾਨ ਧਰਮ ਕਿੰਨੇ ਨਿਰਪਾਨ।
ਜਿਵੇਂ ਦਾਨ ਕੀਤਾ ਧਰਮ ਪੁੰਨ ਜਾਣ ਕੇ ਕਿੰਨੇ ਕਿਤਨੇ ਨਿਰਪਾਨ ਰਾਜਿਆਂ ਨੇ।
ਸਤਜੁਗ ਕਰਮ ਸੁਰਦਾਨ ਦੰਤ, ਸਤਜੁਗ ਕਰਮ ਸੁਰਦਾਨ ਦੰਤ।
ਹਾਂਜੀ ਠੀਕ। ਸਤਯੁਗ ਦੇ ਵਿੱਚ ਕਹਿੰਦੇ ਇਸ ਕਰਮ ਨੂੰ ਚੰਗਾ ਮੰਨਿਆ ਸੀ ਸੁਰ ਆਦਿ ਤੇ ਜਿਹੜੇ ਦੰਤ ਨਾਮ ਦੈਂਤਾਂ ਦਾ, ਇਹਨਾਂ ਨੂੰ ਦਾਨ ਕਰਨਾ ਇਹ ਚੰਗਾ ਮੰਨਦੇ ਸੀ।
ਭੂਮਾਦ ਦਾਨ ਕੀਨੇ ਅਕੰਥ।
ਅਕੰਥ ਕਥਨ ਤੋਂ ਰਹਿਤ ਫੇਰ ਪੜੋ ਪਹਿਲੀ ਪੰਕਤੀ।
ਸਤਜੁਗ ਕਰਮ ਸੁਰ ਦਾਨ ਦੰਤ।
ਦੰਤ ਨਾਮ ਇੱਥੇ ਹਾਥੀ ਦਾ ਹੈ। ਸਤਯੁਗ ਦੇ ਵਿੱਚ ਇਹ ਕਰਮ ਨੂੰ ਚੰਗਾ ਮੰਨਿਆ ਸੀ ਕਿ ਸੁਰ ਦੇਵਤਿਆਂ ਦੇ ਤਾਈਂ ਦਾਨ ਦੇਣਾ ਦੰਤ ਹਾਥੀਆਂ ਦਾ। ਹਾਂਜੀ।
ਭੂਮਾਦ ਦਾਨ ਕੀਨੇ ਅਕੰਥ।
ਤੇ ਭੂ ਮਾਲਕ ਦਾ ਦਾਨ ਕੀਤਾ ਅਕੰਥ ਕਥਨ ਤੋਂ ਰਹਿਤ।
ਤ੍ਰੈ ਜੁਗ ਮਹੀਪ ਵਰਨੇ ਨਾ ਜਾਤ।
ਇਹ ਤ੍ਰੇਤ ਦੁਆਪਰ ਤੱਕ ਤਿੰਨਾਂ ਯੁੱਗਾਂ ਵਿੱਚ ਇਤਨੇ ਲੋਕਾਂ ਨੇ ਦਾਨ ਕੀਤਾ, ਮਹਾਰਾਜ ਕਹਿੰਦੇ ਕਥਨ ਕਰਕੇ ਦੱਸੇ ਨਹੀਂ ਜਾਂਦੇ।
ਗਾਥਾ ਅਨੰਤ ਉਪਮਾ ਆਗਾਤ।
ਗਾਥਾ ਜਿਹੜੀ ਕਥਨੀ ਉਹ ਅੰਤ ਤੋਂ ਰਹਿਤ, ਉਪਮਾ ਮਹਿਮਾ ਵੀ ਜਿਹੜੀ ਉਹਨਾਂ ਦੀ ਅਗਾਤ ਸੋ ਜਾਣੀ ਨਹੀਂ ਜਾਂਦੀ।
ਜੋ ਕੀਏ ਜਗਤ ਮੈਂ ਜਗ ਧਰਮ।
ਜਿਨ੍ਹਾਂ ਨੇ ਜਗਤ ਦੇ ਵਿੱਚ ਜਗ ਧਰਮ ਜਗ ਪੁੰਨ ਕੀਤੇ ਹਨ, ਧਰਮ ਨਾਲ ਪੁੰਨ ਦਾ ਹੈ, ਧਰਮ ਨਾਲ ਸੁਭਾਅ ਦਾ ਵੀ ਹੁੰਦਾ, ਧਰਮ ਨਾਲ ਧਰਮ ਦਾ ਵੀ ਹੁੰਦਾ। ਜਿਵੇਂ ਧਰਮ ਮੰਨੇ ਹਨ ਸੋ ਗ੍ਰਸਤ ਧਰਮ ਆਲਕ ਸਾਰਿਆਂ ਤੋਂ ਸਰੋਮਣੀ ਮੰਨਿਆ ਨੂੰ ਧਰਮ ਕਿਹਾ ਹੈ। ਸਿੱਖੀ ਧਰਮ ਹੈ, ਹਿੰਦੂ ਧਰਮ ਹੈ, ਮੁਸਲਮਾਨ ਧਰਮ ਹੈ, ਇਹ ਵੀ ਇਹਦਾ ਨਾਮ ਵੀ ਧਰਮ ਹੈ। ਧਰਮ ਨਾਲ ਸੁਭਾਅ ਦਾ ਵੀ ਹੁੰਦਾ ਹੈ, ਧਰਮ ਨਾਲ ਪੁੰਨ ਦਾ ਵੀ ਹੈ। ਚਲੋ
ਵਰਨੇ ਨਾ ਜਾਹੇ ਤੇ ਅਮਿਤ ਕਰਮ।
ਉਹ ਵਰਨੇ ਕਥਨ ਕਰਕੇ ਨਹੀਂ ਦੱਸੇ ਜਾ ਸਕਦੇ, ਮਿੰਤੀ ਤੋਂ ਰਹਿਤ ਕਰਮ ਕੀਤੇ ਲੋਕਾਂ ਨੇ ਨਾ ਤਿੰਨਾਂ ਯੁੱਗਾਂ ਵਿੱਚ।
ਕਲਯੁਗ ਤੇ ਆਦ ਜੋ ਭਏ ਮਹੀਪ।
ਕਲਯੁਗ ਤੋਂ ਆਦ ਲੈ ਕੇ ਜਿਹੜੇ ਭਏ ਹੋਏ ਮਹੀਪ ਰਾਜੇ,
ਇਹ ਭਰਤ ਖੰਡ ਮਹਿ ਜੰਬੂ ਦੀਪ।
ਇਹ ਜੰਬੂ ਦੀਪ ਦੇ ਵਿੱਚ ਹੀ ਆ ਭਰਤਖੰਡ, ਜਿਹਨੂੰ ਭਾਰਤ ਆਪਾਂ ਕਹਿ ਰਹੇ ਹਾਂ ਹੁਣ।
ਤਵੈ ਬਲ ਪ੍ਰਤਾਪ ਵਰਨੋ ਸੋ ਤੈਨ।
ਹੇ ਪਰਮੇਸ਼ਰ ਤੋਏ ਬਾਲ
ਤਵੈ ਬਲ ਪ੍ਰਤਾਪ ਵਰਨੋ ਸੋ ਤੈਨ।
ਤੈਣ ਤਿੰਨਾਂ ਦੇ ਤਾਂ ਹੀ ਤੇਰੇ ਬਲ ਕਰਕੇ ਅਸੀਂ ਵਰਣਨ ਕਰ ਦਿੰਦਾ, ਦਸਵੇਂ ਪਾਤਸ਼ਾਹ ਕਹਿੰਦੇ ਹਨ।
ਰਾਜਾ ਯੁਧਿਸ਼ਠਰ ਭੂ ਭਰਥ ਏਨ।
ਪਹਿਲਾਂ ਕਹਿੰਦੇ ਰਾਜਾ ਯੁਧਿਸ਼ਠਰ ਹੋਇਆ, ਭੂ ਭਾਰਤ ਲੋਕ ਜਿਹੜਾ ਹੋਇਆ ਨਾ ਧਰਤੀ, ਇਹਦੇ ਵਿੱਚ
ਖੰਡੇ ਅਖੰਡ।
ਅਖੰਡੇ ਖੰਡ, ਉਹਨੇ ਖੰਡ ਜਿਹੜੇ ਸੀ ਨਾ ਉਹ ਟੁਕੜੇ ਟੁਕੜੇ ਕਰ ਦਿੱਤੇ, ਜਿਹੜੇ ਚਾਰੇ ਖੰਡ ਹਨ।
ਜਿਹ ਚਤਰ ਖੰਡ। ਕੈਰੋਂ ਕੁਰਖੇਤਰ ਮਾਰੇ ਪ੍ਰਚੰਡ।
ਕੈਰਵਾਂ ਨੂੰ ਮਾਰਨਾ ਕੀਤਾ ਕੁਰਸ਼ੇਤਰ ਦੇ ਵਿੱਚ ਤਿੱਖੇ ਹੋ ਕੇ, ਜਿਹੜੇ ਤਿੱਖੇ ਸੀ ਉਹਨਾਂ ਨੂੰ ਮਾਰ ਦਿੱਤਾ।
ਜਿਹ ਚਤਰ ਕੁੰਡ ਜਿੱਤਿਓ ਦੋ ਬਾਰ।
ਦੋ ਵੇਰਨ ਚਤਰ ਚਾਰ ਤੇ ਕੁੰਡ ਕੁੰਟਾ, ਚੌਂ ਕੁੰਟਾਂ ਨੂੰ ਦੋ ਵੇਰਾਂ ਜਿੱਤਿਆ ਨੇ। ਕੌਣ ਸੇ? ਯੁਧਿਸ਼ਠਰ ਨੇ।
ਅਰਜਨ ਭੀਮਾਦ ਭਰਾਤਾ ਜੁਝਾਰ।
ਅਰਜਨ ਤੇ ਭੀਮ ਆਦਿਕ ਦੇ ਭਰਾਤਾ ਭਰਾ ਹੋਏ ਜੁਝਾਰੂ।
ਅਰਜਨ ਪਠਿਓ ਉੱਤਰ ਦਿਸਾਨ।
ਅਰਜਨ ਨੂੰ ਭੇਜ ਦਿੱਤਾ ਉੱਤਰ ਵਾਲੇ ਪਾਸੇ ਨੂੰ ਦਿਸ਼ਾ ਨੂੰ।
ਭੀਮਹਿ ਕਰਾਏ ਪੂਰਬ ਪਿਆਨ।
ਇਹਨੂੰ ਪੂਰਬ ਵਾਲੇ ਪਾਸੇ ਤੋਰ ਦਿੱਤਾ ਭੀਮ ਸੈਨ ਨੂੰ।
ਸਹਦੇਵ ਪਠਿਓ ਦਕਸ਼ਣ ਸੋ ਦੇਸ।
ਇਹਨੂੰ ਦੱਖਣ ਦੇ ਇਲਾਕੇ ਨੂੰ ਸਹਿਦੇਵ ਨੂੰ ਭੇਜ ਦਿੱਤਾ।
ਨੁਕਲਹਿ ਪਠਾਏ ਪਛਮ ਪ੍ਰਵੇਸ਼।
ਤੇ ਨੁਕਲ ਨੂੰ ਪੱਛੋ ਦੀ ਤਰਫ ਨੂੰ ਪ੍ਰਵੇਸ਼ ਕਰ ਦਿੱਤਾ, ਭੇਜ ਦਿੱਤਾ।
ਮੰਡੇ ਮਹੀਪ ਖੰਡਿਓ ਖਤਰਾਨ।
ਮੰਡੇ ਮਹੀਪ ਬਣਾਉਣਾ ਕੀਤੇ ਰਾਜੇ ਤੇ ਖੰਡਣਾ ਕੀਤਾ ਖਤਰਾਨ ਸੂਰਮਿਆਂ ਨੂੰ, ਕੱਟਣਾ ਕੀਤਾ ਖਤਰਾਨ ਸੂਰਮੇ ਨੂੰ ਕਹਿੰਦੇ ਆ।
ਜਿੱਤੇ ਅਜੀਤ ਮੰਡੇ ਮਹਾਨ।
ਜਿੱਤ ਲਏ ਜਿਹੜੇ ਅਜੀਤ ਜਿੱਤਣ ਤੋਂ ਰਹਿਤ ਸੀ, ਮੰਡੇ ਬਣਾ ਦਿੱਤੇ ਮਹਾਨ ਬਹੁਤੇ ਵੱਡੇ ਰਾਜੇ।
ਖੰਡਿਓ ਸੋ ਉੱਤਰ ਖੁਰਾਸਾਨ ਦੇਸ।
ਹਾਂਜੀ
ਖੰਡਿਓ ਸੋ ਉੱਤਰ ਖੁਰਾਸਾਨ ਦੇਸ।
ਠੀਕ। ਖੰਡਿਓ ਕੱਟਣਾ ਕੀਤਾ ਸੋ ਉੱਤਰ ਪਹਾੜਾਂ ਵਾਲੇ ਪਾਸੇ ਦਾ ਖੁਰਾਸਾਨ ਦੇਸ਼ ਦਾ ਨਾਮ ਹੈ, ਉਹਨੂੰ ਕੱਟਿਆ ਜਾ ਕੇ ਅਧੀਨ ਕੀਤਾ।
ਦਰਸ਼ਨ ਪੂਰਬ ਜੀਤੇ ਨਰੇਸ।
ਦੱਖਣ ਤੇ ਪੂਰਬ ਦੇ ਇਲਾਕੇ ਦੇ ਰਾਜੇ ਵੀ ਜਿੱਤ ਲਏ।
ਖਗ ਖੰਡ ਖੰਡ ਜੀਤੇ ਮਹੀਪ।
ਖੱਗ ਖੰਡ ਤਲਵਾਰ ਦੇ ਨਾਲ ਖੰਡ ਖੰਡ ਟੁਕੜੇ ਟੁਕੜੇ ਕਰਕੇ ਜੀਤੇ, ਜਿੱਤ ਲਏ ਮਹੀਪ ਰਾਜੇ।
ਬੱਜੋ ਨਿਸ਼ਾਨ ਇਹ ਜੰਬੂ ਦੀਪ।
ਇਹ ਜੰਬੂ ਦੀ ਭਾਰਤ ਵਰਸ਼ ਦੇ ਵਿੱਚ ਨਿਸ਼ਾਨ ਧੌਂਸਾ ਵੱਜਿਆ ਇਹਦਾ ਯੁਧਿਸ਼ਠਰ ਦਾ।
ਇਕ ਠੌਰ ਕੀਏ ਸਭ ਦੇਸ ਰਾਓ।
ਹਾਂਜੀ,
ਇਕ ਠੌਰ ਕੀਏ ਸਭ ਦੇਸ ਰਾਓ।
ਸਭ ਸਾਰੇ ਦੇਸ਼ਾਂ ਦੇ ਰਾਓ ਰਾਜੇ ਇੱਕ ਠੌਰ ਇੱਕ ਜਗ੍ਹਾ ਵਿੱਚ ਇਕੱਠੇ ਕਰ ਲਏ ਨੇ ਬੰਨ ਕੇ।
ਮਖ ਰਾਜ ਸੂ ਕੋ ਕੀਓ ਚਾਓ।
ਮੱਖ ਜੱਗ ਰਾਜਸੂ ਰਾਜਿਆਂ ਦਾ, ਸੋ ਇਹ ਰਾਜਿਆਂ ਦਾ ਜੱਗ ਕਰਨ ਦਾ ਚਾਅ ਇਹਨੇ ਕੀਤਾ ਉਦਮ।
ਸਭ ਦੇਸ ਦੇਸ ਪਠੇ ਸੋ ਪੱਤਰ।
ਸਾਰਿਆਂ ਦੇਸਾਂ ਪ੍ਰਦੇਸਾਂ ਦੇ ਪੱਤਰ ਚਿੱਠੀਆਂ ਭੇਜ ਦਿੱਤੀਆਂ।
ਜਿਤ ਜਿਤ ਗੁਨਾੜ
ਗੁਨਾਡ ਹਾਂ, ਜਿੱਥੇ ਜਿੱਥੇ ਜਿੱਥੋਂ ਜਿੱਥੇ ਸਨ ਗੁਨਾਡ ਗੁਣੀ ਗੁਣਾਂ ਵਾਲੇ, ਉਹਨਾਂ ਨੂੰ ਇਕੱਤਰ ਕਰ ਲਿਆ ਸੱਦ ਕੇ ਗੁਨਾਡ ਨਾਲ ਗੁਣਾਂ ਦਾ।
ਕੀਏ ਇਕੱਤਰ। ਮਖ ਰਾਜ ਸੂ ਕੋ ਕੀਓ ਆਰੰਭ।
ਇਹ ਰਾਜਸੂ ਜੱਗ ਜਿਹੜਾ ਸੀ ਉਹਨੂੰ ਸ਼ੁਰੂ ਕਰ ਦਿੱਤਾ ਇਸਨੇ।
ਨ੍ਰਿਪ ਬਹੁ ਬੁਲਾਏ,
ਇਹ ਭਾਗਵਤ ਦੀ ਕਥਾ ਸਮਝ ਲਓ ਦਾ ਲੱਥਾ ਹੈ।
ਨ੍ਰਿਪ ਬਹੁ ਬੁਲਾਏ ਜਿੱਤੇ ਅਸੰਭ।
ਬਹੁਤੇ ਰਾਜੇ ਬੁਲਾਏ ਸਾਹਮਣ ਤੋਂ ਰਹਿਤ ਸਨ।
ਰੂਆਲ ਛੰਦ ਕੋਟ ਕੋਟ ਬੁਲਾਏ ਰਿਜਤ।
ਰਿਜਤ ਰਿਤਜ ਬੁਲਾਉਣਾ ਕੀਤੇ। ਰਿਤਜ ਹੁੰਦਾ ਜਿਹੜਾ ਆਹੁਤੀ ਪਾਉਣ ਵਾਲਾ ਘਿਓ ਪਾਉਂਦਾ ਨਾ ਅੱਗ ਤੇ, ਉਹਨੂੰ ਰਿਤਜ ਕਹਿੰਦੇ ਬ੍ਰਾਹਮਣ ਨੂੰ।
ਕੋਟ ਬ੍ਰਹਮ ਬੁਲਾਏ,
ਕਰੋੜਾਂ ਬ੍ਰਾਹਮੇ ਬੁਲਾ ਲਏ ਰਿਤਜ ਘਿਓ ਪਾਉਣ ਵਾਲੇ, ਆਹੁਤੀ ਪਾਉਣ ਵਾਲੇ।
ਕੋਟ ਕੋਟ ਬਨਾਏ ਬਿੰਜਨ,
ਸੋ ਇਸ ਤਰ੍ਹਾਂ ਕਰੋੜਾਂ ਕਰੋੜਾਂ ਪ੍ਰਕਾਰ ਦੇ ਵਿੰਜਨ ਭੋਜਨ ਬਣਾਉਣਾ ਕੀਤੇ, ਭੋਗਣਾ ਕੀਤਾ ਬਹੁਤੇ ਭਾਈ ਪ੍ਰੇਮ ਦੇ ਨਾਲ।
ਭੋਗੀਏ ਬਹੁ ਭਾਏ। ਜਤਰ ਤਤਰ ਸਮਗਰ ਕਾ,
ਜਿੱਥੇ ਕਿੱਥੇ ਸਮਗਰ ਕਾ ਸਮਗਰੀ,
ਕਹੂੰ ਲਾਗ ਹੈ ਨਿਰਪਰਾਏ।
ਕਿੱਥੋਂ ਕਹੂੰ ਲਾਗ ਹੈ ਲਿਆ ਰਹੇ ਨਿਰਪਰਾਏ ਰਾਜੇ।
ਰਾਜ ਸੂਏ ਕਰਹਿ ਲੱਗੇ,
ਇਹ ਰਾਜਸੂ ਜਗ ਲੱਗ ਪਏ ਕਰਨ,
ਸਭ ਧਰਮ ਕੋ ਚਿਤ ਚਾਏ।
ਸਾਰੇ ਧਰਮਾਂ ਦਾ ਚਿੱਤ ਕਰਕੇ ਵੀ ਚੰਗਾ ਪੁੰਨ ਦਾ ਸਮਾਂ ਹੈ।
ਏਕ ਏਕ ਸਵਰਨ ਕੋ
ਇੱਕ ਇੱਕ ਸਵਰਨ ਦਾ
ਦਿਜ ਏਕ ਦੀਜੈ ਭਾਰ।
ਇੱਕ ਪੰਡਤ ਨੂੰ ਇੱਕ ਭਾਰ ਦੇਣਾ ਕੀਤਾ। ਦੁਆਪਰ ਦੀ ਗੱਲ ਹੈ, 8 ਮਣ ਕਹਿੰਦੇ ਐ, 16 ਮਣ ਨੂੰ ਭਾਰ ਕਹਿੰਦੇ ਸੀਗੇ ਸਤਯੁਗ ਵਿੱਚ, ਤੇ 12 ਮਣ ਨੂੰ ਤ੍ਰੇਤੇ ਵਿੱਚ, ਤੇ 8 ਮਣ ਨੂੰ ਦੁਆਪਰ ਵਿੱਚ, ਤੇ 4 ਮਣ ਦਾ ਭਾਰ ਮੰਨਿਆ ਕਲਯੁਗ ਵਿੱਚ। ਇਹ ਦੁਆਪਰ ਦੇ ਡੰਗ ਦਾ ਕਥਨ ਹੋ ਰਿਹਾ ਹੈ। 8 ਮਣ ਸੋਨਾ ਇੱਕ ਪੰਡਤ ਨੂੰ ਦੇਣਾ ਕੀਤਾ। ਆਪਾਂ ਤਾਂ 5 ਮਣ ਨੇ ਸਰ ਜਾਣਾ ਹੋਣਾ ਜੀ।
100 ਗਜ 100 ਰਥ,
ਇਹ ਗਿਣਤੀ ਕਰਕੇ ਮਹਾਰਾਜ ਦੱਸ ਰਹੇ ਹਨ ਕੀ ਦਿੱਤਾ ਉਹਨਾਂ ਪੰਡਤਾਂ ਨੂੰ ਹੋਰ ਨਾਲ। ਤਾਂ ਹੁਣ ਪੰਡਤ ਔਖੇ ਨੇ, ਹੁਣ ਕੋਈ ਧੇਲਾ ਨਹੀਂ ਦਿੰਦਾ, ਉਹਦਾ ਇੰਨਾ ਨਾ ਮਿਲਦਾ ਰਿਹਾ ਹੈ।
100 ਗਜ
ਇਹ 100 ਗਾਜ, 100 ਹਾਥੀ,
100 ਰਥ, ਦੋਏ ਸਹੰਸਰ ਤੁਖਾਰ।
100 ਰਥ ਦਿੱਤਾ ਤੇ 2000 ਊਠ ਦਿੱਤੇ।
ਸਹੰਸ ਚਤਰ ਸਵਰਨ ਸਿੰਘੀ,
ਆ ਸਵਰਨ ਸਿੰਘੀ ਸੋਨੇ ਦੇ ਸਿੰਘਾਂ ਵਾਲੀਆਂ ਸਹੰਸ ਚਤਰ 4000 ਗਊਆਂ ਦਿੱਤੀਆਂ, ਜਿਨ੍ਹਾਂ ਦੇ ਸਿੰਘਾਂ ਉੱਪਰ ਸੋਨਾ ਚਾੜਿਆ ਹੁੰਦਾ ਸੀ ਬਣਾ ਕੇ, ਉਹ 4000 ਉਹ ਦਿੱਤੀਆਂ। ਕਿੰਨਾ ਸੋਨਾ ਬਣ ਗਿਆ ਹੋਵੇਗਾ ਉਹ।
ਮਹਿਕ ਦਾਨ ਅਪਾਰ।
ਤੇ ਝੋਟਿਆਂ ਦੀ ਤਾਂ ਗਿਣਤੀ ਕੋਈ ਨਹੀਂ, ਜਾਂ ਮੱਝਾਂ ਦੀ ਕਹਿ ਬਹੁਤ ਦਿੱਤੀਆਂ।
ਏਕ ਏਕ ਹੈ ਦੀਜੀਐ ਸੁਨ ਰਾਜ ਰਾਜ ਅਵਤਾਰ।
ਏਕ ਏਕ ਹੈ ਦੀਜੀਐ, ਇੱਕ ਇੱਕ ਨੂੰ ਇੰਨਾ ਇੰਨਾ ਦੇਣਾ ਕੀਤਾ। ਸੁਣ ਰਾਜ ਰਾਜ ਅਵਤਾਰ, ਸੁਣਨਾ ਕਰੋ ਇਹ ਰਾਜ ਯੁਧਿਸ਼ਠਰ ਰਾਜਿਆਂ ਦੇ ਅਵਤਾਰ ਮੁਖੀ।
ਸਵਰਨ ਦਾਨ ਸੋ ਰੁਕਮ ਦਾਨ,
ਸਵਰਨ ਸੋਨੇ ਦਾ ਦਾਨ, ਰੁਕਮ ਚਾਂਦੀ ਨੂੰ ਕਹਿੰਦੇ ਐ, ਚਾਂਦੀ ਦਾ ਦਾਨ ਵੀ ਦਿੱਤਾ।
ਸੋ ਤਾਂਬਰ ਦਾਨ ਅਨੰਤ,
ਤੇ ਅਨੰਤ ਗਿਣਤੀ ਤੋਂ ਰਹਿਤ ਤਾਂਬਰ ਪੈਸਿਆਂ ਦਾ ਦਾਨ ਦਿੱਤਾ, ਉਹ ਤਾਂਬੇ ਦੇ ਪੈਸੇ ਹੁੰਦੇ ਸੀ।
ਅੰਨ ਦਾਨ ਅਨੰਤ ਦੀਜਤ,
ਤੇ ਅੰਨ ਦੀ ਤਾਂ ਗਿਣਤੀ ਕੋਈ ਨਹੀਂ ਰਹੀ, ਇੰਨਾ ਦਿੱਤਾ।
ਦੇਖ ਦੀਨ ਦੁਰੰਤ,
ਦੇਖ ਕਰਕੇ ਦੀਨ ਜਿਹੜੇ ਸੀ ਨਾ ਗਰੀਬ, ਉਹ ਦੁਰੰਤ ਬੇਅੰਤੀ ਆ ਗਏ।
ਬਸਤਰ ਦਾਨ ਪਟੰਬਰ ਦਾਨ,
ਬਸਤਰ ਸੂਤੀ ਦਾ ਬਸਤਰ ਜਿਹੜਾ ਹੁੰਦਾ ਉਹਦਾ ਦਾਨ ਦਿੱਤਾ, ਪਸ਼ਮੀਨੇ ਦੇ ਬਸਤਰ ਦਿੱਤੇ।
ਸੋ ਸ਼ਸਤਰ ਦਾਨ ਦਜੰਤ, ਸੋ ਸ਼ਸਤਰ ਦਾਨ ਦਜੰਤ।
ਹਾਂਜੀ, ਦਜੰਤ ਠੀਕ ਹੈ। ਸ਼ਾਸਤਰ ਦਾਨ, ਸ਼ਾਸਤਰਾਂ ਦਾ ਦਾਨ ਦਜੰਤ ਦਿੱਤਾ ਪੰਡਤਾਂ ਨੂੰ।
ਭੂਪ ਭਿਛਕ ਹੋਏ ਗਏ ਸਭ,
ਇਹ ਜਿਹੜੇ ਰਾਜ ਦੇ ਸੀ ਸਾਰੇ ਮੰਗਤੇ ਬਣ ਗਏ, ਵਾਹ ਖੁੱਲਾ ਗੱਫਾ ਮਿਲਦਾ ਜਾਂ ਇਹਨਾਂ ਕੋਲੋਂ ਲਿਆਉਣਾ ਸੀ ਜਿਹੜੇ ਰਾਜੇ ਫੜੇ ਸੀ, ਇਸ ਵਾਸਤੇ ਭਿਸ਼ਕ ਭਿਖਾਰੀ ਬਣ ਕੇ ਗਰੀਬ ਹੋ ਗਏ।
ਦੇਸ ਦੇਸ ਦੁਰੰਤ,
ਦੇਸਾਂ ਦੇਸਾਂ ਦੇ ਵਿੱਚ ਬੇਅੰਤੀ ਰਾਜੇ, ਦੁਰ ਅੰਤ ਹੈ ਜਿਨ੍ਹਾਂ ਦਾ ਪਾਉਣਾ।
ਚਤਰ ਕੋਸ ਬਨਾਏ ਕੁੰਡਕ, ਚਤਰ ਕੋਸ ਬਨਾਏ ਕੁੰਡਕ।
ਹਾਂਜੀ, ਚਤਰ ਚਾਰ ਕੋਸ ਕੋਹਾਂ ਬਣਾਉਣਾ ਕੀਤਾ, ਕੁੰਡਕ ਕੁੰਡ ਬਣਾਉਣਾ ਕੀਤਾ ਹਵਨ ਕਰਨ ਵਾਸਤੇ ਚਾਰ ਕੋਚ।
ਸਰ ਲਾਏ ਪਰਨਾਰ।
ਤੇ ਸਹਾਨ।